ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗਾਂ ਸੇਲ ਲਈ ਲੈ ਕੇ ਆਏ ਜੀ, ਸੂਣ ਵਾਲੀ ਆ ਬਾਈ, ਗੱਭਣ। ਆਓ ਪੁੱਛ ਲੈਣਾ ਬਾਈ ਤੋਂ ਇੱਥੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੈ ਜੀ? ਵਧੀਆ।
ਹਾਂਜੀ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਭਦੌੜ ਦੇ ਲਾਗੇ ਰਹਿ ਜਾਂਦਾ ਹੈਗਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਹਾਂਜੀ। ਮੋਬਾਈਲ ਨੰਬਰ ਹੈਗਾ ਪਚਾਨਵੇਂ ਜ਼ੀਰੋ ਉੱਨੀ ਛੱਬੀ ਅੱਠ ਬਹੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਕਿਹੜਾ ਸੂਆ ਸੂੰਦੀ?
ਇਹ ਵੀ ਦੂਜਾ ਸੂਆ ਸੂੰਦੀ ਹੈਗੀ, ਪੰਜ ਚਾਰ ਦਿਨ ਰਹਿੰਦੇ ਆ ਇਹ ਸੂਣ ਚ।
ਕਿੰਨੇ? ਪੰਜ ਚਾਰ ਦਿਨ ਲੈਂਦੀ ਆ।
ਹਾਂ ਬਈ, ਸੀਲ ਠੰਡੀ ਬਹੁਤ ਹੈਗੀ।
ਠੀਕ ਆ ਬਾਈ, ਕੀ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਵੀ ਪਹਿਲੇ ਸੂਏ ਬਾਈ ਤੇਈ ਕਿਲੋ ਚੋਇਆ ਵਾਗਾ, ਐਤਕੀ ਲੱਗਦਾ ਵੀ ਪੱਚੀ ਛੱਬੀ ਕਿਲੋ ਚਵਾ ਦੂਗੀ।
ਠੀਕ ਆ। ਹੂੰ, ਸਹੀ ਗੱਲ ਆ, ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਹੱਥ ਲਈ ਚੱਲ, ਪੂਰੀ ਠੰਡੀ ਆ।
ਬਾਕੀ ਹਵਾਨੇ ਤੇ ਨਾੜਾਂ ਦੇਖ ਤੂੰ। ਹਾਂ ਬਈ,
ਆਰਡਰ ਦੇਖੋ, ਆਰਡਰ ਬੜਾ ਕਮਾਲ ਦਾ ਬਈ, ਨਾੜਾ ਨੂੜਾ ਬਹੁਤ ਚੰਗੀਆਂ ਹਨਾ, ਵੱਡੀ ਨਾੜ ਵੀ ਦੁੱਧ ਵਾਲੀ ਦੇਖ ਸਕਦੇ ਹੋ, ਬਹੁਤ ਚੰਗੀ ਆ।
ਹਾਂ ਬਈ,
ਥਣ ਬੜਾ ਚੰਗਾ ਲੱਗਿਆ, ਚਵਾਈ ਚੂਈ ਦੀ ਚੰਗੀ ਨਿਕਲੂਗੀ। ਤੇ ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਆਰਡਰ ਪਛਾਣ ਤੋਂ ਵੀ ਚੈੱਕ ਕਰਵਾਉਣਾ, ਸੋਹਣਾ ਆਰਡਰ ਕਰਮ ਵਾਲੀ ਤਿਆਰ ਕਰਦੀ ਹੁੰਦੀ ਹੈ। ਕੱਚੀ ਕੱਚੀ ਆ, ਦਿਨ ਹਜੇ ਬਾਈ ਨੇ ਦੱਸਿਆ ਲੈਂਦੀ ਆ, ਉਹਦੇ ਨਾਲ ਆਰਡਰ ਦੀ ਕੁਆਲਿਟੀ ਵਧੀਆ ਤਿਆਰ ਕਰ ਦੇਣੀ।
ਨਾੜਾਂ ਵੀ ਦੋਨੇ ਪਾਸੇ ਬਹੁਤ ਆ ਲੇਵੇ ਦੇ।
ਹਾਂ, ਇਧਰੋਂ ਵੀ ਨਾੜਾਂ ਬਹੁਤ ਚੰਗੀਆਂ ਨੇ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਯਾਦ ਬਰੀਡ ਚੰਗੀ ਆ, ਚੰਗੀ ਆ ਬਈ, ਦੁੱਧ ਚੰਗਾ ਪਾ ਦੂਗੀ। ਬਰੀਕੀ ਬਰੂਕੀ ਬਹੁਤ ਆ ਨਾ ਬੈੜ ਚ।
ਬਾਕੀ ਵੀ ਚੌਂਕ ਚੌਂਕ ਬਹੁਤ ਐ, ਨੀ ਕੋਈ ਲਿੱਸੀ ਜਗ੍ਹਾ, ਪੂਰੀ ਵਜਨ ਚ ਆ ਵੈੜ, ਨਾ ਕੋਈ ਕੱਦ ਛੋਟਾ ਹੈਗਾ।
ਸਹੀ ਗੱਲ ਆ। ਹੂੰ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਤੇ ਫੇਸ ਬੜਾ ਪਿਆਰਾ ਗਾ ਬਈ। ਤੇ ਤੋਰਾ ਚੈੱਕ ਕਰ ਲਓ ਬੈੜ ਦਾ, ਬਹੁਤ ਚੰਗਾ, ਦੁੱਧ ਵਾਕਈ ਚੰਗਾ ਪਾ ਦੂਗੀ। ਆਰਡਰ ਦੀ ਜਿਹੜੀ ਤਿਆਰੀ ਆ ਬਈ ਬਹੁਤ ਚੰਗੀ ਤਿਆਰੀ ਆ। ਹਜੇ ਬਾਈ ਨੇ ਦੱਸਿਆ ਵੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਬਹੁਤ ਸੋਹਣਾ ਤਿਆਰ ਕਰੂਗੀ। ਤੇ ਹੂੰ, ਕੀ ਮੁੱਲ ਆ ਭਰਾ ਇਹਦਾ?
ਬਾਕੀ ਸਮਝ ਪਲੀ ਆ ਵੈੜ ਪੂਰੀ। ਮੁੱਲ ਵੀ ਫੋਨ ਤੇ ਕਰਾਂ ਕਰਾਂਗੇ ਬਹੁਤ ਜਾਇਜ਼, ਕੋਈ ਮੁੱਲ ਵੱਡਾ ਨਹੀਂ ਕਰਨਾ, ਵੇਚਣ ਵਾਲੇ ਮੁੱਲ ਕਰਾਂਗੇ, ਕਿਉਂਕਿ ਕੋਈ ਵੇਚਣ ਵਾਲਾ ਬੰਦਾ ਲੈ ਜਾਂਦਾ ਉਹਦਾ ਪੜਦਾ ਰਹਿ ਜਾਂਦਾ ਇਹਦੇ ਨਾਲ।
ਠੀਕ ਆ, ਓਕੇ, ਬਹੁਤ ਠੀਕ ਆ ਬਈ, ਬਹੁਤ ਠੀਕ ਆ ਬਈ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਜਮਾ ਜਾਇਜ਼ ਰੱਖਾਂਗੇ।
ਆਪਣਾ ਵੀ ਅੱਗੇ ਵੀ ਰੇਟ ਜਮਾ ਜਾਇਜ਼ ਹੁੰਦੇ ਆ, ਜੇ ਪੈਸੇ ਵੀ ਜੇ ਫੋਨ ਤੇ ਪਸ਼ੂ ਵੇਚ ਜਾਂਦਾ ਵਾ।
ਠੀਕ ਆ। ਹੂੰ,
ਹਾਂ, ਬਾਕੀ ਢਿੱਲਾਂ ਢੁੱਲਾਂ ਵੀ ਬਹੁਤ ਪੰਗਾ ਬੈਠਦੇ।
ਠੀਕ ਆ। ਬਲ ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਪਾਉਣਾ।
ਦੇਖੋ।
ਹੂੰ, ਤੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਸੋਹਣਾ ਤਿਆਰ ਕਰ ਲੂ। ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।